ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ G S T V ਤੇਰਾਂ ਤੇਰਾਂ। ਅਸੀਂ ਰੋਜ਼ਾਨਾ ਗੁਰਬਾਣੀ ਦੇ ਸ਼ਬਦ ਉਚਾਰਨ ਸਤਿਗੁਰਾਂ ਦੀ ਬਖਸ਼ਿਸ਼ ਨੂੰ ਅਸੀਂ ਅੱਗੇ ਵੰਡਦੇ ਹਾਂ। ਗੁਰ ਸ਼ਬਦ ਦੇ ਵਿੱਚ ਆਪਾਂ ਹਰ ਰੋਜ਼ ਵੀ ਜੋ ਸੰਸਾਰਿਕ ਝਮੇਲੇ ਹੈ, ਜੋ ਜ਼ਿੰਦਗੀ ਤੋਂ ਦੁਖੀ ਹੈ, ਉਹ ਮਸਲਿਆਂ ਤੇ ਆਪਾਂ ਗੁਰਬਾਣੀ ਨਾਲ ਜੋੜ ਕਰਕੇ ਉਹਨਾਂ ਦੇ ਮਸਲੇ ਠੀਕ ਹੁੰਦੇ ਹੈ। ਤੇ ਅੱਜ ਦਾ ਜਿਹੜਾ ਆਪਾਂ ਵਿਸ਼ਾ ਲਿਆ ਹੈ ਉਹ ਹੈ ਵੀ ਕਈਆਂ ਬੰਦਿਆਂ ਤੇ ਇੰਨਾ ਕਰਜ਼ਾ ਹੋ ਜਾਂਦਾ ਹੈ, ਕਰੋੜਾਂ ਦਾ ਕਰਜ਼ਾ ਹੋ ਜਾਂਦਾ ਹੈ, ਉਹ ਬੜੇ ਦੁਖੀ ਹੋ ਜਾਂਦੇ ਹੈ। ਇੱਥੋਂ ਤੱਕ ਉਹਨਾਂ ਦੀ ਸੋਚ ਚਲੇ ਜਾਂਦੀ ਵੀ ਆਪਾਂ ਦੁਖੀ ਬੜੇ ਹਾਂ ਤੇ ਇਹਦੇ ਨਾਲੋਂ ਚੰਗਾ ਵੀ ਜੀਵਨ ਲੀਲਾ ਖਤਮ ਕਰ ਲਈਏ। ਪਿਆਰਿਓ, ਤੁਹਾਨੂੰ ਇਹ ਕੁਝ ਕਰਨ ਦੀ ਲੋੜ ਨਹੀਂ। ਅਸੀਂ ਆਪ ਜੀ ਵਾਸਤੇ ਸ਼ਬਦ ਦੁਆਰਾ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਵੀ ਤੁਸੀਂ ਇਹ ਸ਼ਬਦ ਨੂੰ ਜਪ ਕਰਕੇ ਆਪਣਾ ਜਿਹੜਾ ਕਰਜ਼ਾ ਹੈ ਉਹ ਉਤਾਰ ਸਕਦੇ ਹੋ। ਭਾਵ ਜਿਹੜਾ ਕਰਜ਼ਾ ਤੁਹਾਡੇ ਤੇ ਹੋਇਆ ਹੋਇਆ ਹੈ ਉਹ ਉਤਰ ਜਾਏਗਾ ਸ਼ਬਦ ਦੀ ਬਰਕਤ ਨਾਲ। ਸੋ ਆਪ ਜੀ ਨਾਲ ਆਪਾਂ ਸ਼ਬਦ ਦੀ ਸਾਂਝ ਪਾਵਾਂਗੇ। ਤੁਸੀਂ ਇਹ ਸ਼ਬਦ ਨੂੰ ਹਰ ਰੋਜ਼ ਸਵਾ ਘੰਟਾ ਜਾਪ ਕਰੋਗੇ ਤੇ ਕਿਸੇ ਪ੍ਰਕਾਰ ਦਾ ਜਿਹੜਾ ਕੋਈ ਕਰਜ਼ਾ ਹੈ ਇਨਸਾਨ ਤੇ ਉਹ ਬਿਲਕੁਲ ਠੀਕ ਹੋ ਜਾਊਗਾ, ਕਰਜ਼ਾ ਉਤਰ ਜਾਊਗਾ, ਤੁਹਾਡੀ ਪਰੇਸ਼ਾਨੀ ਹੱਲ ਹੋ ਜਾਊਗੀ, ਤੁਹਾਡਾ ਮਸਲਾ ਹੱਲ ਹੋ ਜਾਊਗਾ। ਆਓ ਪਿਆਰ ਸਹਿਤ ਆਪਾਂ ਸ਼ਬਦ ਦਾ ਜਿਹੜਾ ਪਾਠ ਹੈ ਉਹ ਸਰਵਣ ਕਰੀਏ। ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਜੀ ਜੰਤ ਸੁ ਪ੍ਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਰ ਆਪ। ਖਾਤ ਖਰਚਤ ਨਿਭਤ ਰਹੈ, ਗੁਰ ਸ਼ਬਦ ਅਖੂਟ।
ਪੂਰਨ ਭਈ ਸਮਗਰੀ ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਭਗਤ ਆਰਾਧੈ ਏਕ ਰੰਗ ਗੋਬਿੰਦ ਗੋਪਾਲ। ਰਾਮ ਨਾਮ ਤਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ। ਨਾਨਕ ਅੰਤ ਨਾ ਪਾਈਐ ਬੇਅੰਤ ਗੁਸਾਈ। ਪਿਆਰੀ ਸਾਧ ਸੰਗਤ, ਇਹ ਸ਼ਬਦ ਦਾ ਤੁਸੀਂ ਜਾਪ ਕਰਨਾ ਮਨ ਤਨ ਲਾ ਕੇ, ਤੇ ਕੋਈ ਵੀ ਕਰਜ਼ਾ ਹੈ ਉਤਰ ਜਾਊਗਾ, ਲਹਿ ਜਾਊਗਾ। ਸ਼ਰਧਾ ਰੱਖ ਕੇ ਪਾਠ ਕਰੋ। ਜੇ ਤੁਸੀਂ ਕੋਈ ਸਵਾਲ ਪੁੱਛਣਾ ਹੈ ਤੇ ਸਾਡੇ ਚੈਨਲ ਨੂੰ ਆਪਣੇ ਬਾਕਸ ਵਿੱਚ ਜਾ ਕੇ ਕਮੈਂਟ ਕਰੋ ਤੇ ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗੇ। ਕੋਈ ਹੋਰ ਵਿਸ਼ੇ ਤੇ ਕੋਈ ਗੱਲ ਕਰਨੀ ਹੈ ਵੀ ਸ਼ਬਦ ਪੁੱਛਣੇ ਹਨ, ਤੁਸੀਂ ਉਹ ਵੀ ਸਾਡੇ ਨਾਲ ਕਮੈਂਟ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ। ਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਆਪਣੇ ਲੋਕਾਂ ਤੱਕ ਪਹੁੰਚਾਓ, ਜੁੜੋ ਅਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੋ। ਸਾਰੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।